ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਕੁਝ ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲ ਗੁਰਪੁਰਬ ਨੂੰ ਸਮਰਪਿਤ ਇੱਕ ਨਿਰਣੇ ਲਿਆ ਗਿਆ ਸੀ ਕਿ ਪੰਜਾਬ ਦੇ ਵਿੱਚ ਜਾਂ ਲਾਗੇ ਦੀਆਂ ਸਟੇਟਾਂ 'ਚ ਅਸੀਂ ਪੰਜਾਹ ਦੇ ਕਰੀਬ ਲੈਬੋਰਟਰੀਜ਼ ਜਿਹੜੀਆਂ ਅਸੀਂ ਖੋਲਾਂਗੇ। ਪੰਜਾਹ ਲੈਬੋਰਟਰੀਆਂ ਖੋਲ੍ਹਣ ਤੋਂ ਬਾਅਦ ਫਿਰ ਲੋੜ ਮਹਿਸੂਸ ਕੀਤੀ ਗਈ ਕਿ ਅਜੇ ਪੂਰੀਆਂ ਨਹੀਂ ਪਈਆਂ, ਸੋ ਫਿਰ ਅਸੀਂ ਸੌ ਕਰਤੀ। ਹੁਣ ਫਿਰ ਗੁਰੂ ਤੇਗ ਬਹਾਦਰ ਜੀ ਦੇ ਗੁਰਪੁਰਬ ਤੇ ਇੱਕ ਸੌ ਪੰਜਾਹ ਲੈਬੋਰਟਰੀਆਂ ਦਾ ਟੀਚਾ ਮਿੱਥਿਆ ਹੋਇਆ, ਜਿਨ੍ਹਾਂ ਚੋਂ ਸਾਡੀਆਂ ਇਸ ਲਈ ਕੁਝ ਲੈਬੋਰਟਰੀਆਂ ਚੱਲ ਰਹੀਆਂ ਨੇ, ਕੁਝ ਰੈਡੀ ਨੇ ਜਿਹਦਾ ਕਿ ਉਦਘਾਟਨ ਹੋ ਰਿਹਾ, ਜਿਸ ਤਰ੍ਹਾਂ ਕਿ ਅੱਜ Khanna ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਲੈਬੋਰਟਰੀ ਖੋਲ੍ਹੀ ਗਈ ਹੈ, ਕੁਝ ਤਿਆਰ ਹੋ ਰਹੀਆਂ ਨੇ। ਸੋ ਇਹ ਸਾਰੀਆਂ ਮਿਲਾ ਕੇ ਤਕਰੀਬਨ ਇੱਕ ਸੌ ਛਿਆਲੀ ਦੇ ਕਰੀਬ ਜਿਹੜੀ ਸਾਡੀਆਂ ਲੈਬੋਰਟਰੀਆਂ ਜਾਂ ਸਾਡੇ ਜਿਹੜੇ ਸੈਂਟਰ ਹੈਗੇ ਨੇ, ਇਹ ਆਲਰੇਡੀ ਚੱਲ ਰਹੇ ਨੇ। ਔਰ ਇਕੱਲਾ ਪੰਜਾਬ 'ਚ ਹੀ ਨਹੀਂ, ਪੰਜਾਬ ਦੇ ਨਾਲ ਲੱਗਦੀਆਂ ਸਟੇਟਾਂ ਜਿਹੜੀਆਂ, ਚਾਹੇ ਹਰਿਆਣਾ ਲੈ ਲਓ, ਹਿਮਾਚਲ ਹੈ, ਜੇ ਐਂਡ ਕੇ ਹੈ, ਚੰਡੀਗੜ੍ਹ, ਦਿੱਲੀ ਹੋ ਗਿਆ, ਰਾਜਸਥਾਨ ਹੋ ਗਿਆ। ਸੋ ਟੋਟਲ ਤੇਰਾਂ ਸਟੇਟਾਂ ਦੇ ਵਿੱਚ ਜਿਹੜੇ ਸਾਡੇ ਇਹ ਸਾਰੇ ਜਿੰਨੇ ਵੀ ਸਾਡੇ ਮੈਡੀਕਲ ਫੈਸਿਲਿਟੀਜ਼ ਅਸੀਂ ਦੇ ਰਹੇ ਹਾਂ, ਚਾਹੇ ਉਹ ਲੈਬੋਰਟਰੀਜ਼ ਨੇ, ਚਾਹੇ ਫਿਜ਼ੀਓਥੈਰੇਪੀ ਸੈਂਟਰ ਚੱਲ ਰਹੇ, ਚਾਹੇ ਡੈਂਟਲ ਕਲੀਨਿਕ ਚੱਲ ਰਹੇ ਹੈ, ਜਾਂ ਅਸੀਂ ਐਂਬੂਲੈਂਸ ਸਰਵਿਸ ਸਾਡੀਆਂ ਚੱਲ ਰਹੀਆਂ ਨੇ। ਇਹ ਤੋਂ ਇਲਾਵਾ ਅਲਟਰਾਸਾਊਂਡ ਹੋ ਗਿਆ, ਡਿਜੀਟਲ ਐਕਸਰੇ ਹੋ ਗਏ ਸਾਰੇ। ਸੋ ਇਹ ਸਾਰੀਆਂ ਜਿਹੜੀਆਂ ਸਾਡੀਆਂ ਸਕੀਮਾਂ ਜਿਹੜੀਆਂ ਚੱਲ ਰਹੀਆਂ ਨੇ, ਅੱਜ ਸਾਡੇ ਡਾਕਟਰ ਗਿੱਲ ਸਾਹਿਬ ਨਾਲ ਆਏ ਨੇ, ਜਿਹੜੇ ਕਿ ਇਹ ਸਾਰੀਆਂ ਲੈਬੋਰਟਰੀ ਦੀ ਦੇਖ ਰੇਖ ਜਿਹੜੀ ਹੈ, ਸਾਰਾ ਕੰਟਰੋਲ ਜਿਹੜਾ ਇਹਨਾਂ ਦੇ ਅੰਡਰ ਹੈ। ਸੋ ਵੱਖ-ਵੱਖ ਸਾਡੇ ਜਿੰਨੇ ਫੀਲਡਾਂ ਦੇ ਕੰਮ ਚੱਲ ਰਹੇ ਨੇ, ਸੋ ਉਹਦੀਆਂ ਕਮੇਟੀਆਂ ਬਣੀਆਂ ਹੋਈਆਂ ਨੇ ਉਹਦੀਆਂ, ਤੇ ਉਹ ਸਾਰਾ ਜਿਹੜਾ ਨਿਰਣੇ ਲੈ ਕੇ ਤੇ ਉਹ ਬੜਾ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਸਾਰਾ ਕੀਤਾ ਜਾਂਦਾ ਹੈ। ਇੱਥੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ, ਜਿਨ੍ਹਾਂ ਦੇ ਸਹਿਯੋਗ ਨਾਲ ਤੇ ਸੰਗਤਾਂ ਦੇ ਸਹਿਯੋਗ ਨਾਲ ਜਿਹੜੀ ਇਹ ਬਹੁਤ ਅੱਛਾ ਇੱਕ ਸਾਨੂੰ ਬਿਲਡਿੰਗ ਬਣਾ ਕੇ ਦਿੱਤੀ ਹੈ, ਜਿਹਦੇ ਵਿੱਚ ਅੱਜ ਲੈਬੋਰਟਰੀ ਖੋਲ੍ਹ ਕੇ ਸਮਰਪਿਤ ਕਰ ਦਿੱਤੀ ਗਈ ਲੋਕਾਂ ਨੂੰ। ਔਰ ਜਿਸਲੇ ਆਪਾਂ ਵਿਜ਼ਿਟ ਕਰ ਰਹੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਇਹ ਕਿਉਂਕਿ ਖੰਨੇ ਦੇ ਵਿੱਚ ਇਹ ਸੈਂਟਰ ਪਲੇਸ ਹੈ ਬਿਲਕੁਲ, ਅੱਗੇ ਲਾਗੇ ਛਾਗੇ ਦੇਖੀਏ ਤੇ ਕਾਫੀ ਆਬਾਦੀ ਪੈ ਜਾਂਦੀ ਹੈ। ਸੋ ਦੋ ਚੀਜ਼ਾਂ ਹੋਰ ਹੈ ਜਿਹਦੀ ਕਿ ਇਸ ਲਈ ਘਾਟ ਹੈ, ਜਿਹੜੇ ਕਿ ਅਸੀਂ ਦੇ ਰਹੇ ਹਾਂ ਸਾਰਿਆਂ ਪਾਸੇ, ਜਿੱਥੇ ਵੀ ਲੋੜ ਸਮਝਦੇ ਹਾਂ ਉੱਥੇ ਅਸੀਂ ਇੱਕ ਤਾਂ ਡੈਂਟਲ ਕਲੀਨਿਕ ਦਿੰਦੇ ਹਾਂ, ਨਾਲ ਦੀ ਨਾਲ ਫਿਜ਼ੀਓਥੈਰੇਪੀ ਸੈਂਟਰ ਵੀ ਦਿੰਦੇ ਹਾਂ ਅਸੀਂ। ਇਹਨਾਂ ਦੋਨਾਂ ਚੀਜ਼ਾਂ ਦੀ ਲੋੜ ਹੈ, ਜਿੱਥੇ ਲੈਬੋਰਟਰੀ ਦੀ ਲੋੜ ਹੈ, ਇਹ ਦੋ ਚੀਜ਼ਾਂ ਵੀ ਚਾਹੀਦੀਆਂ ਨੇ। ਔਰ ਇਸ ਗੁਰਦੁਆਰਾ ਸਾਹਿਬ 'ਚ ਹੋਮਿਓਪੈਥੀ ਦੀ ਜਿਹੜੀ ਇਸ ਲਈ ਆਲਰੇਡੀ ਚੱਲ ਰਹੀ ਹੈ, ਬੜੀ ਅੱਛੀ ਸੇਵਾ ਬੇਟੀ ਕਰ ਰਹੀ ਹੈ ਉੱਥੇ। ਸੋ ਉਹਦੇ ਨਾਲ ਨਾਲ ਅਸੀਂ ਅੱਜ ਹਾਲ ਦੇਖ ਲਿਆ ਤੇ ਕਮੇਟੀ ਦੇ ਉੱਤੇ ਡਿਪੈਂਡ ਕਰਦਾ ਕਿ ਕਮੇਟੀ ਜਿਸ ਨੇ ਸਾਨੂੰ ਬਣਾ ਕੇ ਦੇਗੀ। ਤੇ ਅਸੀਂ ਦੋ ਫੈਸਿਲਿਟੀ ਤੁਹਾਨੂੰ ਹੋਰ ਦੇ ਰਹੇ ਹਾਂ, ਜਿਨ੍ਹਾਂ ਚੋਂ ਪਹਿਲਾਂ ਇੱਕ ਸ਼ੁਰੂ ਕਰਾਂਗੇ, ਜਾਂ ਅਸੀਂ ਫਿਜ਼ੀਓਥੈਰੇਪੀ ਸ਼ੁਰੂ ਕਰਾਂਗੇ ਸੈਂਟਰ, ਜਾਂ ਫਿਰ ਡੈਂਟਲ ਕਲੀਨਿਕ ਸ਼ੁਰੂ ਕਰਾਂਗੇ ਇੱਥੋਂ ਦੀ। ਉਹ ਡਾਕਟਰ ਸਾਹਿਬ ਕਹਿ ਲੈਣਗੇ, ਦੇਖ ਲੈਣਗੇ ਕਿ ਜਦੋਂ ਡਾਕਟਰ ਸਾਨੂੰ ਅਵੇਲੇਬਲ ਹੋਏ। ਸੋ ਪਹਿਲਾਂ ਇੱਕ ਸੈਂਟਰ ਖੋਲਾਂਗੇ, ਲੈਬੋਰਟਰੀ ਖੁੱਲ ਚੁੱਕੀ ਹੈ ਆਲਰੇਡੀ, ਇਹਨੂੰ ਚਲਾਓ ਪਹਿਲਾਂ। ਚੱਲਣ ਤੋਂ ਬਾਅਦ ਜਿਸਲੇ ਇੱਕ ਸੈਂਟਰ ਉਹ ਦਿਆਂਗੇ, ਫਿਰ ਤੀਸਰਾ ਜਿਹੜਾ ਸਾਨੂੰ ਉਹ ਵੀ ਦਿਆਂਗੇ ਆਪਾਂ ਜੀ।
ਸਰ, ਜਿਹੜੀ ਸੰਗਤਾਂ ਵਾਸਤੇ ਬਾਹਰ ਕਾਫੀ ਬਹੁਤ ਲੁੱਟ ਖਸੁੱਟ ਹੋ ਰਹੀ ਹੈ, ਅੱਜ ਤੁਹਾਡੇ ਕੋਲ ਸੇਵਾ ਨਿਭਾਈ ਕਿੰਨੇ ਕੁ ਸਸਤੀ ਰੇਟਾਂ ਦੇ ਉੱਪਰ ਇਲਾਜ?
ਦੇਖੋ, ਸਾਡੇ ਜਿਹੜੇ ਲੈਬੋਰਟਰੀ ਦੇ ਰੇਟ ਹੈ, ਇਹ ਮਾਰਕੀਟ ਨਾਲੋਂ ਦਸ ਪਰਸੈਂਟ ਤੇ ਹੈ।
ਜਿਹੜਾ ਰੇਟ ਮਾਰਕੀਟ ਵਿੱਚ ਤੁਹਾਨੂੰ ਸਾਢੇ ਤਿੰਨ ਚਾਰ ਹਜ਼ਾਰ ਦਾ ਮਿਲਦਾ, ਇੱਥੇ ਤਿੰਨ ਸੌ ਵੀਹ, ਤਿੰਨ ਸੌ ਚਾਲੀ, ਤਿੰਨ ਸੌ ਸੱਠ ਰੁਪਏ ਤੁਹਾਡੇ ਸਾਰੇ ਬੋਡੀ ਦੇ ਟੈਸਟ ਜਿਹੜੇ ਹੋ ਜਾਂਦੇ ਨੇ। ਤੁਸੀਂ ਆਹ ਦੇਖ ਰਹੇ ਹੋ, ਈਸੀਜੀ ਨਾਲ ਲੱਗੀ ਹੈ। ਮਾਰਕੀਟ ਜਾਓਗੇ, ਤੁਹਾਨੂੰ ਪੌਣੇ ਦੋ ਸੌ ਰੁਪਏ, ਦੋ ਸੌ ਰੁਪਏ ਈਸੀਜੀ ਦਾ ਲੱਗੇਗਾ। ਸਾਡੀਆਂ ਹਰ ਲੈਬੋਰਟਰੀ ਵਿੱਚ ਤੁਹਾਨੂੰ ਸਿਰਫ ਵੀਹ ਰੁਪਏ 'ਚ ਈਸੀਜੀ ਹੋ ਜਾਂਦੀ, ਜਿਹੜਾ ਕਿ ਅਸੀਂ ਇਹ ਚੀਜ਼ ਕੋਸ਼ਿਸ਼ ਕੀਤੀ ਹੈ ਕਿ ਨੋ ਪ੍ਰੋਫਿਟ ਨੋ ਲਾਸ ਤੇ ਹੈ। ਜਿੰਨੀ ਵੀ ਅਸੀਂ ਸੈਟਅਪ ਕਰਦੇ ਹਾਂ, ਮਸ਼ੀਨਰੀ ਲਾਉਂਦੇ ਹਾਂ ਸਾਰੀ, ਉਹ ਸਾਰੀ ਟਰਸਟ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ। ਉਹ ਅਸੀਂ ਡੋਨੇਟ ਕਰ ਦਿੰਦੇ ਹਾਂ ਕਿਸਮ ਦੀ ਆਪਣੀ ਹੀ ਲੈਬੋਰਟਰੀ ਨੂੰ, ਕਿ ਉਹਦੀ ਅਸੀਂ ਵੇਅਰ ਟੇਅਰ ਨਹੀਂ ਲੈਂਦੇ, ਅਸੀਂ ਉਹਨੂੰ ਕਵਰ ਨਹੀਂ ਕਰਦੇ। ਤੇ ਅਸੀਂ ਜਿਹੜੇ ਡੇ ਟੂ ਡੇ ਖਰਚੇ ਨੇ ਜਿਹੜੇ, ਜਾਂ ਫਿਰ ਜਿਹੜੇ ਸਾਡੇ ਜਿਹੜੇ ਬੱਚੇ ਟੈਕਨੀਸ਼ੀਅਨ ਹੈ, ਸੋ ਇਹਨਾਂ ਦੀ ਜਿਹੜੀ ਸੈਲਰੀ ਨਿਕਲਦੀ ਹੈ, ਸੋ ਸਿਰਫ ਉਹੀ ਕੱਢੀ ਜਾਂਦੀ ਹੈ। ਸੋ ਉਸ ਹਿਸਾਬ ਨਾਲ ਅਸੀਂ ਬੈਕ ਕੈਲਕੂਲੇਸ਼ਨ ਕਰਕੇ ਮਾਰਕੀਟ ਨਾਲੋਂ ਤੇ ਦਸ ਪਰਸੈਂਟ ਤੇ ਆਏ ਹਾਂ ਅਸੀਂ। ਕੁਝ ਟੈਸਟ ਸਾਡੇ ਬਿਲਕੁਲ ਫ੍ਰੀ ਹੈ, ਬਾਹਰ ਲਿਸਟ ਲੱਗੀ ਦੇਖੀ ਹੋਣੀ ਹੈ। ਕੁਝ ਟੈਸਟ ਬਿਲਕੁਲ ਫ੍ਰੀ ਨੇ, ਕੁਝ ਇੰਨੇ ਨੇ ਕੋਈ ਦਸ ਰੁਪਏ, ਵੀਹ ਰੁਪਏ, ਪੰਜਾਹ ਰੁਪਏ 'ਚ, ਜਿਹੜਾ ਕਿ ਆਮ ਪਬਲਿਕ ਜਿਹੜੀ ਹੈ ਉਹ ਟੈਸਟ ਕਰਾ ਸਕਦੀ ਹੈ ਉਸ ਤੋਂ। ਇਸੇ ਤਰ੍ਹਾਂ ਸਾਡੇ ਫਿਜ਼ੀਓਥੈਰੇਪੀ ਤੇ ਡੈਂਟਲ ਕਲੀਨਿਕ ਦੇ ਰੇਟ ਜਿਹੜੇ ਆ, ਉਹ ਮਾਰਕੀਟ ਨਾਲੋਂ ਤੇਰਾਂ ਪਰਸੈਂਟ ਤੇ ਆ। ਜਿਹੜਾ ਕੰਮ ਮਾਰਕੀਟ ਵਿੱਚ ਤੁਹਾਡਾ ਸੌ ਰੁਪਏ ਦਾ ਹੋ ਰਿਹਾ, ਸਾਢੇ ਤੇਰਾਂ ਰੁਪਏ 'ਚ ਹੋ ਰਿਹਾ ਉੱਥੇ। ਤੇ ਉਹ ਵੀ ਜਿਹੜੀ ਫੈਸਿਲਿਟੀ ਹੈ, ਉਹ ਵੀ ਅਸੀਂ ਬਹੁਤ ਜਲਦੀ ਹੀ, ਜੇ ਗੁਰਦੁਆਰਾ ਸਾਹਿਬ ਦੀ ਕਮੇਟੀ ਅ, ਜਿਸ ਤਰ੍ਹਾਂ ਤੁਸੀਂ ਪਾਸ ਕਰੋਗੇ, ਸਾਨੂੰ ਦੱਸੋਗੇ ਕਿ ਅਸੀਂ ਅ, ਤਿਆਰ ਨਾ ਦੇਣ ਲਈ ਤੁਹਾਨੂੰ, ਤੇ ਅਸੀਂ ਇੱਕ ਇੱਕ ਕਰਕੇ ਸੈਂਟਰ ਉਹ ਦੋਨੋਂ ਵੀ ਜਿਹੜੇ ਉਹ ਵੀ ਬਹੁਤ ਜਲਦੀ ਖੋਲ੍ਹ।
ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੋ ਸ਼- ਸ਼ਹੀਦੀ ਸ਼- ਸ਼ਤਾਬਦੀ ਨੂੰ ਸੰਭ- ਸਮਰਪਿਤ ਜੋ ਲੈਬੋਰਟਰੀ ਖੋਲ੍ਹੀ ਗਈ ਹੈ, ਉਹਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਵਿੱਚ ਸ਼ੀਸ਼ ਨਿਵਾਉਣਾ ਹੈ ਅਤੇ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਇਹ ਲੈਬੋਰਟਰੀ ਖੋਲ੍ਹੀ ਗਈ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਇਹ ਨਾਲ ਹੋਈ ਹੈ, ਇਸ ਦੇ ਲਈ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਨਾਲ ਹੀ ਸ- ਸਾਡੇ ਡਾਕਟਰ SPObrai ਜੀ ਦਾ ਧੰਨਵਾਦ ਕਰਦਾ ਹਾਂ, ਜੋ ਕਿ ਸੰਗਤਾਂ ਨੂੰ ਸਹਿਯੋਗ ਮਿਲੇ, ਲਾਭ ਮਿਲੇਗਾ ਇਸ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।